ਬਈ ਫਤਿਹ। ਇੱਕ ਬਈ ਮੇਰਾ ਇੱਕ ਨਿਮਾਣਾ ਜਿਹਾ ਦੋਸਤ ਆ, ਇਹਨੇ ਗਾਣਾ ਗਾਉਣਾ। ਮੈਂ ਇਹਦਾ ਬਹੁਤ ਵੀਡੀਓ ਦੇ ਵਿੱਚ ਗਾਣਾ ਸੁਣਿਆ ਔਰ ਮੈਨੂੰ ਬੜਾ ਸਕੂਨ ਮਿਲਿਆ। ਸਕੂਨ ਕੀ ਹੁੰਦਾ? ਬੜੀ ਦਇਆ ਆਈ ਮੇਰੇ। ਮੈਂ ਇਹਨੂੰ ਆਖਿਆ ਬਈ ਮੈਂ ਤੈਨੂੰ ਪ੍ਰੋਗਰਾਮ ਦਊਂਗਾ ਕੋਈ ਆਪਦੇ ਖੱਤੇ ਦੇ ਵਿੱਚ, ਆਪਦੇ ਪਰਿਵਾਰ ਦੇ ਵਿੱਚ, ਤੇ ਐਡਾ ਸੋਹਣਾ ਗਾਉਂਦਾ ਤੁਸੀਂ ਮੋਹਿਤ ਹੋ ਜਾਓਗੇ। ਮੈਂ ਇਹਨੂੰ ਮਿਊਜ਼ਿਕ ਵੀ ਦੇ ਦੂੰਗਾ, ਕੱਲ੍ਹ ਨੂੰ ਮਿਊਜ਼ਿਕ ਵੀ ਦੇ ਦੂੰਗਾ ਇਹਨੂੰ ਮੈਂ, ਕੋਈ ਗੱਲ ਨਹੀਂ। ਬੜਾ ਪ੍ਰੇਮ ਹੈ। ਯਾਰ ਯਾਰਾਂ ਦੀਆਂ ਬਾਹਾਂ ਹੁੰਦੇ। ਹਾਂ
ਆ ਉਹ ਸਾਡੇ ਨਾਲ ਖੇਡ ਕੇ ਜੋ ਚਾਲਬਾਜ਼ੀਆਂ, ਜ਼ਖਮ ਨੇ ਅੱਲੇ ਸੱਟਾਂ ਨੇ ਹੋਤਾ ਦੀਆਂ।
ਹਾਂ
ਸਾਡੇ ਨਾਲ ਖੇਡ ਕੇ ਜੋ ਚਾਲਬਾਜ਼ੀਆਂ, ਜ਼ਖਮ ਨੇ ਅੱਲੇ ਸੱਟਾਂ ਨੇ ਹੋਤਾ ਦੀਆਂ। ਸਾਡੇ ਨਾਲ ਖੇਡ ਕੇ ਜੋ ਚਾਲਬਾਜ਼ੀਆਂ, ਜ਼ਖਮ ਨੇ ਅੱਲੇ ਸੱਟਾਂ ਨੇ ਹੋਤਾ ਦੀਆਂ। ਗੈਰਾਂ ਦੀਆਂ ਮਹਿਫਲਾਂ 'ਚ ਬਹਿ ਕੇ ਹੱਸਦੇ, ਗੈਰਾਂ ਦੀਆਂ ਮਹਿਫਲਾਂ 'ਚ ਬਹਿ ਕੇ ਹੱਸਦੇ, ਜਿਹੜੇ ਸੀ ਬਣਾਏ ਕਦੇ ਛਾਂ ਦੇ ਮੁਖੀ, ਉਹ ਛਾਂ ਦੇ ਮੁਖੀ। ਰੋਗ ਨਾ ਲਵਾਲੀ ਕੋਈ ਉਹ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ।
ਹਾਏ
ਰੋਗ ਨਾ ਲਵਾਲੀ ਕੋਈ ਉਹ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਉਹ ਸੋਚਾਂ ਵਾਲੀ ਸੂਲੀ ਉੱਤੇ ਗਏ ਟੰਗ ਕੇ, ਸੋਚਾਂ ਵਾਲੀ ਸੂਲੀ ਉੱਤੇ ਗਏ ਟੰਗ ਕੇ, ਆਈ ਨਹੀਂ ਉਹ ਮੌਤ ਕਦੇ ਮੂੰਹੋਂ ਮੰਗ ਕੇ। ਸੋਚਾਂ ਵਾਲੀ ਸੂਲੀ ਉੱਤੇ ਗਏ ਟੰਗ ਕੇ, ਆਈ ਨਹੀਂ ਉਹ ਮੌਤ ਕਦੇ ਮੂੰਹੋਂ ਮੰਗ ਕੇ। ਤੇਰੇ ਉੱਤੇ ਹੱਥ ਸਦਾ ਰੱਖੂ ਮਿਹਰ ਦਾ, ਉਹ ਤੇਰੇ ਉੱਤੇ ਹੱਥ ਸਦਾ ਰੱਖੂ ਮਿਹਰ ਦਾ, ਇੱਕ ਵਾਰੀ ਆ ਕੇ ਮੇਰੇ ਸਾਈਆਂ ਦੇ ਝੁਕੀ। ਰੋਗ ਨਾ ਲਵਾਲੀ ਕੋਈ ਉਹ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਰੋਗ ਨਾ ਲਵਾਲੀ ਕੋਈ ਉਹ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ।
ਆ ਜਗਾ ਲੈ।
ਉਹ ਦਿੱਤੇ ਜੋ ਦਰਦ ਤੇਰੇ ਨਾਲ ਰਹਿੰਦੇ ਨੇ, ਦਿੱਤੇ ਜੋ ਦਰਦ ਤੇਰੇ ਨਾਲ ਰਹਿੰਦੇ ਨੇ, ਉਹ ਚੇੜ ਤੇਰੇ ਜ਼ਖਮਾਂ ਨੂੰ ਛੁਆਦ ਲੈਂਦੇ ਨੇ। ਉਹ ਦਿੱਤੇ ਜੋ ਦਰਦ ਤੇਰੇ ਨਾਲ ਰਹਿੰਦੇ ਨੇ, ਉਹ ਚੇੜ ਤੇਰੇ ਜ਼ਖਮਾਂ ਨੂੰ ਛੁਆਦ ਲੈਂਦੇ ਨੇ। ਉਹ ਮੱਚ ਕੇ ਭਾਂਬੜ ਭਾਵੇਂ ਠੰਡੇ ਹੋ ਗਏ, ਉਹ ਮੱਚ ਕੇ ਭਾਂਬੜ, ਉਹ ਮੱਚ ਕੇ ਭਾਂਬੜ ਭਾਵੇਂ ਠੰਡੇ ਹੋ ਗਏ, ਸੀਨੇ ਵਿੱਚ ਜਾਨ ਸਾਡੇ ਧੂਏ ਨੇ ਤੁਖੀ। ਰੋਗ ਨਾ ਲਵਾਲੀ ਕੋਈ ਉਹ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਰੋਗ ਨਾ ਲਵਾਲੀ ਕੋਈ ਉਹ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਉਹ ਸੁੱਖ ਕਿੱਥੋਂ ਪਾਉਣਗੇ ਉਹ ਤੈਨੂੰ ਪੱਟ ਕੇ, ਸੁੱਖ ਕਿੱਥੋਂ ਪਾਉਣਗੇ ਉਹ ਤੈਨੂੰ ਪੱਟ ਕੇ, ਮੁੜਦੀ ਆ ਮੱਛੀ ਪੱਤਣਾ ਨੂੰ ਚੱਟ ਕੇ, ਮੁੜਦੀ ਆ ਮੱਛੀ ਪੱਤਣਾ ਨੂੰ ਚੱਟ ਕੇ। ਯਾਰਾਂ ਦੋਸਤਾਂ ਨੇ ਤੈਨੂੰ ਲੱਭ ਲੈਣਾ ਏ, ਲੋਪੋ ਵਾਲਿਆ ਵੇ ਤੈਨੂੰ ਲੱਭ ਲੈਣਾ ਏ, ਭਾਵੇਂ ਜਾ ਕੇ ਕੌਰਿਆ ਪਤਾਲ ਚ ਲੁਕੀ।
ਹਾਂ। ਲੱਭ ਲੈਣਾ ਏ। ਭਾਵੇਂ ਕੌਰਿਆ ਪਤਾਲ ਚੋਂ ਲੁਕੀ।
ਰੋਗ ਨਾ ਲਵਾਲੀ ਕੋਈ, ਰੋਗ ਨਾ ਲਵਾਲੀ ਕੋਈ ਉਜਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ।
ਆਏ
ਰੋਗ ਨਾ ਲਵਾਲੀ ਕੋਈ ਉਜਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ।
Very good.